ਪਾਣੀ ਖਾਧੀਏ ਬੱਚੇ ਕਹੀਂ ਸੌ ਗਏ ਆ ਉਹ ਵੀ ਲੱਗੇ ਸੌ ਗਿਆ ਉੱਠ ਕੇ ਅੰਦਰ ਆ ਗਿਆ ਇੱਧਰ ਗਲੇ ਥੱਡਾ ਥੱਡਾ ਵਿੱਚ ਜਾ ਪਿਆ ਅਹੀਂ ਸਾਰੇ ਨੂੰ ਲੱਭਦੇ ਸੀ ਤੇ ਬਾਅਦ ਸਾਰੇ ਲੱਭਣ ਦੇਦੇ ਕਿਤੇ ਨਹੀਂ ਲੱਭ ਫਿਰ 1.5 ਵਜੇ ਜਾਕ ਸੰਤ ਤੁਹਾਡਾ ਕੀ ਨਾਮ ਹੈ ਥੋੜਾ ਜਿਹਾ ਤੁਹਾਡਾ ਕੀ ਲੱਗਦਾ ਸੀ ਉੱਚਾ ਤੁਹਾਡਾ ਦੋਤਾ ਸੀ ਤੁਹਾਡਾ ਤੇ ਦੱਸਦੇ ਆ ਕਿ ਪਹਿਲਾਂ ਲੰਬੇ ਸਮੇਂ ਤੋਂ ਤੁਹਾਡੇ ਕੋਲ ਰਹਿ ਰਿਹਾ ਸੀ ਸਾਡੇ ਕੋਲ ਕਦੇ ਨਹੀਂ ਕੋ ਸਾਉਂਦੇ ਇਹ ਕੀ ਕਾਰਨ ਸੀ ਇੱਥੇ ਰਹਿੰਦਾ ਕੋਈ ਕੇਸ ਚੱਲਦਾ ਪਿਆ ਅੱਲਾਹ ਅਦਾਲਤ ਕੇਸ ਚੱਲਦਾ ਸੀ ਤੁਹਾਡੀ ਬੇਟੀ ਦਾ ਤੇ ਦਮਾਦ ਦਾ ਤੇ ਜਿਸ ਕਰਕੇ ਉਹ ਕੇਸ ਹੱਲ ਨਹੀਂ ਹੋ ਜਿਹਾ ਹੋਇਆ ਹਾਂਜੀ ਉਹ ਜੇ ਅਦਾਲਤ ਚੱਲ ਰਿਹਾ ਤੇ ਹੁਣ ਇਹ ਕਿਦਾਂ ਘਟਨਾ ਵਾਪਰੀਏ ਮਾਸ਼ੀ ਕੀ ਕਹਿ ਸਕਦੇ ਬੱਚਾ ਕਿੰਦਰ ਆ ਕੇ ਵੇਚ ਦਿੱ ਗਏ ਤੇ ਹਿੰਦੇ ਉਹਨਾਂ ਲੱਭਦੇ ਰਿਹਾ ਮਗਰ ਉਹ ਆ ਕੇ ਇਹ ਦੇਖਿਆ ਤੇ ਧਰਨ ਗਿਆ ਮਾਮਲਾ ਕੋਈ ਨਹੀਂ ਲੜਕੀ ਆਪਣਾ ਇੱਥੇ ਆਪਣੇ ਇੱਕ ਘਰ ਰਹਿ ਰਹੀ ਸੀ ਇਹ ਬੱਚਾ ਜਿਹੜਾ ਇੱਥੇ ਇਹਨਾਂ ਨੇ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਪਾਲਿਆ ਇਹਨੂੰ ਰੋਜ਼ ਹੀ ਆਪਣੇ ਨਾਨਦੇ ਨਾਲ ਇੱਥੇ ਕੋਈ ਸਬਜ਼ੀ-ਸਬਜ਼ੀ ਦਾ ਕੰਮ ਕਰਦਾ ਇੱਥੇ ਰਹਿੰਦਾ ਰਿਹਾ ਅੱਜ ਕੇ ਦੁਪਹਿਰ ਦੇ ਖਾਣਾ ਖਾ ਕੇ ਬੱਚਾ ਨੂੰ ਰੈਸਟ ਕਰ ਰਿਹਾ ਸੀ ਇਹ ਬੱਚਾ ਕਿਹਦੇ ਭਲੇਖੇ ਨਾਲ ਇੱਧਰ ਆ ਗਿਆ ਇੱਥੋਂ ਆ ਗਿਆ ਤੇ ਛੱਪੜ ਦੇ ਵਿੱਚ ਥੱਲੇ ਪਿਆ ਗਿਆ ਇਹਨਾਂ ਨੂੰ ਬਹੁਤ ਜ਼ਿਆਦਾ ਲੱਗਦਾ ਇਹਨਾਂ ਮਹੱਲੇ ਦੇ ਵਿੱਚ ਪ੍ਰੋਗਿਤ ਹੋ ਨਹੀਂ ਕਿਸੇ ਪ੍ਰੋਗਿਤ ਬਹੁਤ ਫਿਰਦੇ ਫਿਰਦੇ ਜਿਵੇਂ ਬੱਚਾ ਜੁਹੰਦਾ ਰਿਹਾ ਇੱਥੇ ਆ ਜਦੋਂ ਦੇਖਿਆ ਬੱਚਾ ਕੋਈ ਪਾਣੀ ਦੇ ਵਿੱਚ ਪਿਆ ਰਿਹਾ ਸੀ ਉਹ ਫਿਰ ਜਿਹੜੇ ਦੇਖਿਆ ਮੈਂ ਬਾਹਰ ਕੱਢਿਆ ਉਹ ਬੱਚਾ ਬਿਲਕੁਲ ਡੈਡ ਹੋ ਚੁੱਕਾ ਹੈ ਤੇ ਇਹਨਾਂ ਦਾ ਕੋਈ ਕੋਡ ਕੇਸ ਚੱਲ ਰਿਹਾ ਸੀ ਦੋਹਾਂ ਜੀਆਂ ਦਾ ਉਹ ਚ ਰਮੀਆ ਬੀਬੀ ਦਾ ਕੇਸ ਚੱਲਦਾ ਕੋਈ ਏਡੀ ਵੱਡੀ ਗੱਲ ਨਹੀਂ ਸੀ ਬੱਚਾ ਪਹਿਲੇ ਹੀ ਨਾਨਕੇ ਚ ਰਹਿ ਨਾਨਕ ਇੱਥੇ ਰਹਦੇ ਜਦੋਂ ਇਹਨਾਂ ਦਾ ਆਪੋ ਜਿਹੜੀ ਮੀਆਂ ਬੀਬੀ ਦਾ ਕੋਈ ਚੱਲਦਾ ਤੇ ਕਈ ਵਾਰੀ ਪੰਚਾਇਤ ਬੰਦੇ ਹੁੰਦੇ ਆ ਉਹ ਕੋਈ ਜ ਆ ਬੱਚੇ ਵਾਲੀ ਗੱਲ ਹੈ ਉਹ ਤੇ ਸਾਬ ਨੂੰ ਆ ਕੋਈ ਕੇਸ ਕੇਸਾ ਫਸੂ ਹੋਈ ਨਹੀਂ ਇਹ ਤੇ ਪੈਤੂ ਕਰਨ ਵਾਲੀ ਹੋ ਸਕਦਾ ਕਿਉਂਕਿ ਬੱਚਾ ਅਣਜਾਣ ਹੈ ਕੋਈ ਪਤਾ ਨਹੀਂ ਇਹ ਬਾਰੇ ਕਹਿ ਸਕਦੇ ਉਜਤੋ ਸਾਡਾ ਖਿਆਲ ਆ ਵੀ ਬੱਚੋ ਛੱਪੜ ਦੇ ਵਿੱਚ ਕਿੱਥੇ ਜਾਉਂਗੇ ਚੱਲਦੇ ਇਧਰ ਕਿਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਆ ਨਹੀਂ ਇੱਥੇ ਕੋਈ ਨਹੀਂ ਛੱਪੜ ਹੋਂਦੇ ਕਰਦੇ ਕਿ ਇਥੇ ਉਹਦਾ ਜਨ ਫਾਦਰ ਹੈ ਤੇ ਮਦਰ ਹੈ ਉਹਨਾਂ ਦਾ ਵੀ ਇਸ ਫੀਲ ਚੱਲ ਰਿਹਾ ਸੋ ਉਹਦੇ ਫਾਦਰ ਨੇ ਇਹ ਅਲੀਗੇਸ਼ਨ ਲਾ ਰਿਹਾ ਜੀ ਇਹਨਾਂ ਮਾਰਤਾ ਸੋ ਆਪਾਂ ਮੌਕੇ ਤੇ ਪਹੁੰਚੇ ਆ ਬਿਆਨ ਲਿਖ ਲਿਆ ਸੋ ਆਪਾਂ ਇਹਦਾ ਪੋਸਟਮਾਰਟਮ ਕਰਾਵਾਂਗੇ ਅਕੋਰਡਿੰਗ ਜੋ ਪੋਸਟਮਾਰਟ ਦੀ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ ਕਿ ਮੀਨ ਵਾਈਲ ਆਪਾਂ ਸਟੇਟਮੈਂਟਸ ਲਿਖ ਰਹੇ ਆ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਆ ਮੌਕਾ ਦੇਖ ਰਹੇ ਆ ਜੋ ਐਸ ਪਰ ਲਾਅ ਜੋ ਇਨਵੈਸਟੀਗੇਸ਼ਨ ਕਰੇਗੀ ਜੋ ਕਸੂਰਵਾਰ ਪਾਇਆ ਜਾਏ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ